ਮੱਥੇ ਤੇ ਚਮਕਣ ਵਾਲ ਮੇਰੇ ਬੰਨੜੇ ਦੇ, ਮੱਥੇ ਤੇ ਚਮਕਣ ਵਾਲ ਮੇਰੇ ਬੰਨੜੇ ਦੇ। ਮਹਿੰਦੀ ਤੇ ਲੈ ਕੇ ਤੇਰੀਆਂ ਭੈਣਾਂ ਨੇ ਆਈਆਂ, ਮਹਿੰਦੀ ਤੇ ਲੈ ਕੇ ਤੇਰੀਆਂ ਭੈਣਾਂ ਨੇ ਆਈਆਂ, ਮਹਿੰਦੀ ਦਾ ਰੰਗ ਸੂਹਾ ਲਾਲ ਮੇਰੇ ਬੰਨੜੇ ਦੇ, ਮੱਥੇ ਤੇ ਚਮਕਣ ਵਾਲ ਮੇਰੇ ਬੰਨੜੇ ਦੇ। ਬੇਬੇ ਨਾਲ ਗਾਇਆ ਕਰ ਉੱਚੀ ਵੀ।
ਅੱਛਾ।
ਹੋਰ ਗਾਨਾ ਤੇ ਲੈ ਕੇ ਤੇਰੀਆਂ ਭੂਆ ਨੇ ਆਈਆਂ, ਗਾਨਾ ਤੇ ਲੈ ਕੇ ਤੇਰੀਆਂ ਭੂਆ ਨੇ ਆਈਆਂ, ਗੁੰਦ ਗੁੰਦ ਕੀਤਾ ਏ ਤਿਆਰ ਮੇਰੇ ਬੰਨੜੇ ਦੇ, ਮੱਥੇ ਤੇ ਚਮਕਣ ਵਾਲ ਮੇਰੇ ਬੰਨੜੇ ਦੇ। ਬਟਨਾਂ ਤੇ ਲੈ ਕੇ ਤੇਰੀਆਂ ਮਾਮੀਆਂ ਨੇ ਆਈਆਂ, ਬਟਨਾਂ ਤੇ ਲੈ ਕੇ ਤੇਰੀਆਂ ਮਾਮੀਆਂ ਨੇ ਆਈਆਂ, ਘੋਲ ਘੋਲ ਕੀਤਾ ਏ ਤਿਆਰ ਮੇਰੇ ਬੰਨੜੇ ਦੇ, ਮੱਥੇ ਤੇ ਚਮਕਣ ਵਾਲ ਮੇਰੇ ਬੰਨੜੇ ਦੇ। ਕੁੜਤਾ ਤੇ ਲੈ ਕੇ ਤੇਰਾ ਬਾਪੂ ਹੈ ਆਇਆ, ਕੁੜਤਾ ਤੇ ਲੈ ਕੇ ਤੇਰਾ ਬਾਪੂ ਹੈ ਆਇਆ, ਕੁੜਤੇ ਦਾ ਰੰਗ ਸੂਹਾ ਲਾਲ ਮੇਰੇ ਬੰਨੜੇ ਦੇ, ਮੱਥੇ ਤੇ ਚਮਕਣ ਵਾਲ ਮੇਰੇ ਬੰਨੜੇ ਦੇ। ਕਾਂਠਾ ਤੇ ਲੈ ਕੇ ਤੇਰਾ ਮਾਮਾ ਹੈ ਆਇਆ, ਕਾਂਠਾ ਤੇ ਲੈ ਕੇ ਤੇਰਾ ਮਾਮਾ ਹੈ ਆਇਆ, ਕਾਂਠਾ ਤਾਂ ਘੜਿਆ ਏ ਸੁਨਿਆਰ ਮੇਰੇ ਬੰਨੜੇ ਦੇ, ਮੱਥੇ ਤੇ ਚਮਕਣ ਵਾਲ ਮੇਰੇ ਬੰਨੜੇ ਦੇ। ਚੀਰਾ ਤੇ ਲੈ ਕੇ ਤੇਰਾ ਵੀਰਾ ਹੈ ਆਇਆ, ਚੀਰਾ ਤੇ ਲੈ ਕੇ ਤੇਰਾ ਵੀਰਾ ਹੈ ਆਇਆ, ਚੀਰੇ ਨਾਲ ਸਜੇ ਸੋਹਣਾ ਸਰਦਾਰ ਮੇਰੇ ਬੰਨੜੇ ਦੇ, ਮੱਥੇ ਤੇ ਚਮਕਣ ਵਾਲ ਮੇਰੇ ਬੰਨੜੇ ਦੇ। ਸਿਹਰਾ ਤੇ ਲੈ ਕੇ ਤੇਰੀਆਂ ਭੈਣਾਂ ਨੇ ਆਈਆਂ, ਸਿਹਰਾ ਤੇ ਲੈ ਕੇ ਤੇਰੀਆਂ ਭੈਣਾਂ ਨੇ ਆਈਆਂ, ਸਿਹਰੇ ਵਿੱਚ ਭੈਣਾਂ ਦਾ ਪਿਆਰ ਮੇਰੇ ਬੰਨੜੇ ਦੇ, ਮੱਥੇ ਤੇ ਚਮਕਣ ਵਾਲ ਮੇਰੇ ਬੰਨੜੇ ਦੇ। ਆ ਵੇ ਬੰਨਾ ਚੜ ਸ਼ਗਨਾਂ ਦੀ ਘੋੜੀ, ਆ ਵੇ ਬੰਨਾ ਚੜ ਸ਼ਗਨਾਂ ਦੀ ਘੋੜੀ, ਜੋੜੀ ਭਰਾਵਾਂ ਦੀ ਤੇਰੇ ਨਾਲ ਮੇਰੇ ਬੰਨੜੇ ਦੇ, ਮੱਥੇ ਤੇ ਚਮਕਣ ਵਾਲ ਮੇਰੇ ਬੰਨੜੇ ਦੇ। ਆ ਵੇ ਬੰਨਾ ਲੈ ਸ਼ਗਨਾਂ ਦੀਆਂ ਲਾਵਾਂ, ਆ ਵੇ ਬੰਨਾ ਲੈ ਸ਼ਗਨਾਂ ਦੀਆਂ ਲਾਵਾਂ, ਲੈ ਲੈ ਸਤਿਗੁਰਾਂ ਦਾ ਤੂੰ ਪਿਆਰ ਮੇਰੇ ਬੰਨੜੇ ਦੇ, ਮੱਥੇ ਤੇ ਚਮਕਣ ਵਾਲ ਮੇਰੇ ਬੰਨੜੇ ਦੇ। ਆ ਵੇ ਬੰਨਾ ਲੈ ਚੱਲ ਸ਼ਗਨਾਂ ਦਾ ਡੋਲਾ, ਆ ਵੇ ਬੰਨਾ ਲੈ ਚੱਲ ਸ਼ਗਨਾਂ ਦਾ ਡੋਲਾ, ਸੋਹਣੀ ਜੀ ਬੰਨੋ ਤੇਰੇ ਨਾਲ ਮੇਰੇ ਬੰਨੜੇ ਦੇ, ਮੱਥੇ ਤੇ ਚਮਕਣ ਵਾਲ ਮੇਰੇ ਬੰਨੜੇ ਦੇ। ਆ ਵੇ ਬੰਨਾ ਪੀ ਸ਼ਗਨਾਂ ਦਾ ਪਾਣੀ, ਆ ਵੇ ਆ ਵੇ ਬੰਨਾ ਪੀ ਸ਼ਗਨਾਂ ਦਾ ਪਾਣੀ, ਪਾਣੀ ਉੱਤੋਂ ਦੀ ਪੀਤਾ ਮਾਂ ਨੇ ਬਾਰ ਮੇਰੇ ਬੰਨੜੇ ਦੇ, ਮੱਥੇ ਤੇ ਚਮਕਣ ਵਾਲ ਮੇਰੇ ਬੰਨੜੇ ਦੇ। ਲੈ ਨੀ ਬੰਨੋ ਲੈ ਸ਼ਗਨਾਂ ਦਾ ਪਿਆਲਾ, ਲੈ ਨੀ ਬੰਨੋ ਲੈ ਸ਼ਗਨਾਂ ਦਾ ਪਿਆਲਾ, ਪਿਆਲੇ ਵਿੱਚ ਸੱਸੜੀ ਦਾ ਪਿਆਰ ਮੇਰੇ ਬੰਨੜੇ ਦੇ, ਮੱਥੇ ਤੇ ਚਮਕਣ ਵਾਲ ਮੇਰੇ ਬੰਨੜੇ ਦੇ। ਆ ਨੀ ਬੰਨੋ ਦੇ ਸ਼ਗਨਾਂ ਦਾ ਗੇੜਾ, ਆ ਨੀ ਬੰਨੋ ਦੇ ਸ਼ਗਨਾਂ ਦਾ ਗੇੜਾ, ਨਾਲ ਨੱਚੇ ਤੇਰੇ ਸਾਰਾ ਪਰਿਵਾਰ ਮੇਰੇ ਬੰਨੜੇ ਦੇ, ਮੱਥੇ ਤੇ ਚਮਕਣ ਵਾਲ ਮੇਰੇ ਬੰਨੜੇ ਦੇ, ਮੱਥੇ ਤੇ ਚਮਕਣ ਵਾਲ ਮੇਰੇ ਬੰਨੜੇ ਦੇ।